ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਦੇ ਉੱਪਰ ਬੈਠੇ ਬੈਠੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲਿਖ ਦਿੱਤੀ ਖੂਨ ਨਾਲ ਚਿੱਠੀ ਤੇ ਉਸ ਤੋਂ ਬਾਅਦ ਮੌਕੇ ਤੇ ਪਹੁੰਚ ਗਿਆ ਰਾਜਾ ਵੜਿੰਗ ਤੇ ਰਾਜਾ ਵੜਿੰਗ ਦੇ ਨਾਲ ਲਾਈਵ ਵੀਡੀਓ ਵੀ ਹੋ ਰਹੀ ਹੈ ਵਾਇਰਲ ਦੇਖੋ ਭਾਈ ਜਗਜੀਤ ਸਿੰਘ ਡੱਲੇਵਾਲ ਰਾਜਾ ਵੜਿੰਗ ਨੂੰ ਕੀ ਕਹਿ ਰਿਹਾ ਹੈ ਸਭ ਤੋਂ ਪਹਿਲਾਂ ਪੂਰੀ ਵੀਡੀਓ ਦੇਖੋ ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਪੰਜਾਬ ਦੀ ਪੁਕਾਰ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜਰੂਰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਇਹਨੂੰ ਉਹ ਤਾਂ ਨਾ ਤਾਂ ਕੋਈ ਆ ਵੀ ਪਾਲੇ ਇੱਧਰ ਕਰ ਸਕਦਾ। ਨਾ ਇਹਨੂੰ ਕੋਈ ਪਾਲੇ ਇੱਧਰ ਕਰ ਸਕਦਾ। ਤੇ ਜਿਹੜੇ ਤਰੀਕੇ ਨਾਲ ਹੋਣੀ ਹੈ ਬੀੜਨ ਸਾਹਿਬ ਉਹ ਵੀ ਤੇ ਨਾ ਕਿਸੇ ਨੂੰ ਇਹਦਾ ਇਹ ਪਤਾ ਕਿਸ ਦਿਨ ਹੋਣੀ ਹੈ, ਕਿਵੇਂ ਹੋਣੀ ਹੈ, ਕੀ ਕੋਈ ਹੋਣੀ ਹੈ, ਕੋਈ ਬਸਰ। ਤੇ ਜਿਹੜੀ ਚੀਜ਼ ਦਾ ਪਤਾ ਹੀ ਨਹੀਂ। किसी दूसरे के हाथ जाए किसी कोर पावर के हाथ चाहिए चिंता किस गलती है सो य चिंता ना करिए आप चिंता करिए शायद तो हम आप एडा उपराला किया शायद किसान कुछ दुआ तो सारे लाइए जो सारे ਠੀਕ ਹੈ ਗਾਨੋ ਬਿਲਕੁਲ ਠੀਕ ਹੈ ਸਾਥ ਤੁਸੀਂ ਵੱਡੀ ਗੱਲ ਹੈ ਜੋ ਡੀਐਸ ਕੁਰਬਾਨੀ ਨੂੰ ਅਸੀਂ ਜੋ ਕਾਂਗਰਸੀ ਵਰਧਾਨਜੀ ਵਗੈਰਾ ਕੋਈ ਫੋਨ ਨਹੀਂ ਕਰਦੇ ਜੀ ਸਾਡੀ ਕਿਸਾਨੀयत ਵਿਚਾਰੇ ਉਹ ਪੰਜਾਬ ਦਾ ਭਵਿੱਖ ਤੁਸੀਂ ਵਿਚਾਰੋ ਆਪਣੇ ਹੱਥਾਂ ਇਹ ਤੈ ਕਈ ਤਾਂ ਰਲ ਮਿਲ ਕੇ ਅਰਦਾਸ ਕਰਦੇ ਤਾਂ ਨੂੰ ਪ੍ਰਮਾਤਮਾ ਲੰਬੀ ਉਮਰ ਬਖਸ਼ੀ ਪੀ ਤੇ ਬਗਲਾਸ ਨਹੀਂ ਪਾਣੀ ਮੰਗਦਾ ਅੱਛਾ ਚਲੋ ਭਾਈ ਵਾਦੋ ਕੱਲ ਪਰਸੋ ਪਾਰਲੀਮੈਂਟ ਦੇ ਵਿੱਚ ਰਾਉ ਜੀ ਨੇ ਫੇਰ ਅੰਤੋਰ ਰਜਿੰਦਰ ਸਰ ਉਹ ਇਸ ਮੁੱਦੇ ਤੇ ਜਿਹੜੀ ਹੈ ਕੋਈ ਨਾਤਾ ਕੋਈ ਚਰਚਾ ਕਰਨ ਲਈ ਤਿਆਰ ਹੈ ਜ਼ੀਰੋ ਆਰ ਦੇ ਵਿੱਚ ਭੇਜਦੇ ਉਹ ਨਾ ਨਿਕਲਦਾ ਹੈ ਪਰ ਅਸੀਂ ਪੂਰੀ ਵਾਰ ਕੀਤਾ ਸੀ ਪ੍ਰਦਰਸ਼ਨ ਹੁਣ ਵੀ ਅਸੀਂ ਕੱਲ ਨੂੰ ਅਸੀਂ ਇਸ ਬਾਰੇ ਸਾਰੇ ਜਾਣੇ ਵਿਚਾਰ ਕਰਕੇ ਤੁਹਾਨੂੰ ਤੁਹਾਡੇ ਦਰਸ਼ਨ ਕਰਨਾ ਚਾਹੁੰਦੇ ਹਾਂ ਧਿਆਨ ਰੱਖਿਓ ਆਪਣਾ ਪਲੀਜ਼ ਧਿਆਨ ਰੱਖੀਓ ਬੜੀ ਮਿਹਨਤ ਆ ਤੁਹਾਨੂੰ ਆਪਿਓ ਜਿਹਦੇ ਤੇ ਵਿਚਾਰ ਕਰਨ ਵਾਲੇ ਤਾਂ ਪਰ ਨਾ ਸੋਚੀਏ ਜੋ ਜੋ ਤੁਸੀਂ ਪਾਰਲੀਮੈਂਟ ਦੇ ਅੰਦਰ ਜੋ ਕਰ ਸਕਦੇ ਹੋ ਪੂਰੇ ਦੇ ਜੋ ਪੂਰੇ ਦੇਸ਼ ਦੇ ਵਿੱਚ ਸਾਡਾ ਮੈਸੇਜ ਹੈ ਕੋ ਜਿਹੜੀ ਮੌਤ ਹੈ ਮੌਤ ਤੱਕ ਹੈ ਨਾ ਇਹਨੂੰ ਕੋਈ ਆਦਮੀ ਪਾਲ ਇੱਧਰ ਕਰ ਸਕਦਾ ਨਾ ਇਹਨੂੰ ਜਿਹੜੇ ਤਰੀਕੇ ਨਾਲ ਹੋਣੀ ਹੈ ਵਿਰਦੂ ਸਾਹਿਬ ਉਹ ਵੀ ਤੇ ਨਾ ਕਿਸੇ ਨੂੰ ਇਹਦਾ ਇਹ ਪਤਾ ਕਿਸ ਦਿਨ ਹੋਣੀ ਹੈ ਕਿਵੇਂ ਹੋਣੀ ਹੈ ਕਿਹੋ ਜਿਹੀ ਹੋਣੀ ਕੋਈ ਪਤਾ ਨਹੀਂ ਜਿਹੜੀ ਚੀਜ਼ ਦਾ ਪਤਾ ਹੀ ਨਹੀਂ ਕਿਸੇ ਦੂਸਰੇ ਦੇ ਹੱਥ ਜਾ ਕਿਸੇ ਪਾਵਰ ਦੇ ਹੱਥ ਜਾਏ ਉਹਦੀ ਚਿੰਤਾ ਕਿਸ ਗੱਲ ਦੀ ਹੈ ਸੋ ਇਹ ਚਿੰਤਾ ਨਾ ਕਰੋ ਆਪਣੀ ਚਿੰਤਾ ਕਰੋ ਸ਼ਾਇਦ ਹੁਣ ਆਪਾਂ ਇਹ ਡਾਵਾ ਡਾਕਟਰਾਂ ਲਾ ਕੀਤਾ ਹੈ ਸ਼ਾਇਦ ਕਿਸਾਨਾਂ ਨੂੰ ਕੁਝ ਦਵਾਈ